ਪਹਿਲਾਂ ਬੋਲਦੀ ਹੈ ਅਫੀਮ, ਰਹਿਣ ਦਿਆਂ ਨਾ ਯਕੀਨ, ਮੈਂ ਤਾਂ ਵੇਚ ਦਿਆਂ ਜ਼ਮੀਨ, ਜਿਹੜਾ ਮੂੰਹ ਮੈਨੂੰ ਲਾਵੇ। ਫੇਰ ਬੋਲਦੀ ਹੈ ਭੰਗ, ਮੈਂ ਤਾਂ ਕਰ ਦਿਆਂ ਮਲੰਗ, ਜਿਹੜਾ ਰਗੜਾ ਮੈਨੂੰ ਲਾਵੇ। ਫੇਰ ਬੋਲਦਾ ਹੈ ਸੂਟਾ, ਦਿਆਂ ਪ੍ਰੇਮ ਵਾਲਾ ਝੂਟਾ, ਪਰ ਪੱਟ ਦਿਆਂ ਬੂਟਾ, ਜਿਹੜਾ ਸੂਟਾ ਮੇਰਾ ਲਾਵੇ। ਫੇਰ ਬੋਲਦਾ ਹੈ ਤੰਬਾਕੂ, ਕਰ ਦਿਆਂ ਖੂਨ ਨੂੰ ਖਾਕੂ, ਆਵੇ ਲਕਵਾ ਹਾਰਟ ਅਟੈਕ, ਜਿਹੜਾ ਮੂੰਹ ਮੈਨੂੰ ਲਾਵੇ। ਫੇਰ ਬੋਲਦੀ ਹੈ ਸ਼ਰਾਬ, ਗਾਲਾਂ ਫੇਫੜੇ ਜਨਾਬ, ਖਾਨਾ ਕਰ ਦਿਆਂ ਖਰਾਬ, ਜਿਹੜਾ ਮੂੰਹ ਮੈਨੂੰ ਲਾਵੇ। ਆਪ ਜੀ ਦਾ ਦਾਸ, ਸੰਗਤ ਦੀ ਚਰਨਾਂ ਦੀ ਧੂੜੀ, Giani Samuran Singh Ji Akarpuri.